ਕਿ ਬਠਿੰਡੇ ਦੀ ਪ੍ਰੈਸ ਮੈਨੂੰ ਬੜਾ ਸਹਿਯੋਗ ਦਿੰਦੀ ਹੈ ਹਰੇਕ ਮਸਲੇ ਦੇ ਵਿੱਚ। ਮੈਂ ਕਦੇ ਬਤੌਰ ਚੇਅਰਮੈਨ ਨਹੀਂ ਤੁਹਾਡੇ ਨਾਲ ਪੇਸ਼ ਆਇਆ, ਤੁਸੀਂ ਕਦੇ ਬਤੌਰ ਪੱਤਰਕਾਰ ਨਹੀਂ ਪੇਸ਼ ਆਏ। ਸਾਰੇ ਸਾਡਾ ਪਿਆਰ ਸਤਿਕਾਰ ਵਧੀਆ ਸੰਬੰਧ ਆ, ਸੋ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਜਦੋਂ ਵੀ ਤੁਹਾਨੂੰ ਬੁਲਾਈਦਾ ਤੁਸੀਂ ਆਉਂਦੇ ਹੋ। ਔਰ ਇੰਪਰੂਵਮੈਂਟ ਟਰਸਟ ਬਠਿੰਡਾ ਲਗਾਤਾਰ ਜੋ ਉਸ ਦਾ ਵਿਕਾਸ ਦਾ ਪੈਂਡਾ ਹੈ, ਉਸ ਨੂੰ ਸਫਲਤਾਪੂਰਵਕ ਤੈਅ ਕਰਦਾ ਆ ਰਿਹਾ ਹੈ। ਔਰ ਅੱਜ ਜੋ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਉਹ ਬੀਤੇ ਦਿਨ ਦੀ ਆਪਣੀ ਜਿਹੜੀ ਸ਼ਹੀਦ ਭਗਤ ਸਿੰਘ ਇਨਕਲੇਵ ਕਲੋਨੀ ਸੀਗੀ, ਉਸ ਦੇ ਵਿੱਚ ਆਪਾਂ ਅਰਜ਼ੀਆਂ ਮੰਗੀਆਂ ਸੀ। 116 ਪਲਾਟ ਆਪਾਂ ਡਰਾ ਦੇ ਰਾਹੀਂ ਕੱਢਣੇ ਸੀਗੇ, ਉਸ ਸੰਬੰਧੀ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ। ਸੋ 116 ਵੱਖ-ਵੱਖ ਸਾਈਜ਼ ਦੇ ਜੋ ਪਲਾਟ ਹੈ, ਉਹਨਾਂ ਦੇ ਲਈ ਸਾਡੇ ਕੋਲੇ 3974 ਲੋਕਾਂ ਨੇ ਪਹੁੰਚ ਕੀਤੀ ਹੈ। 3974 ਸਿਰਫ 116 ਪਲਾਟਾਂ ਦੇ ਲਈ। ਔਰ ਕਿਸੇ ਨੇ ਸਾਨੂੰ 5 ਲੱਖ ਦਾ ਡਰਾਫਟ ਦਿੱਤਾ, ਕਿਸੇ ਨੇ ਸਾਨੂੰ 4 ਲੱਖ ਦਾ ਦਿੱਤਾ। ਔਰ ਇਹ ਮੈਂ ਮਹਿਸੂਸ ਕਰਦਾ ਕਿ ਇਹ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਸਰਕਾਰ ਦੀ, ਸਾਡੀ ਲੋਕਲ ਬਾਡੀ ਡਿਪਾਰਟਮੈਂਟ ਦੀ ਤੇ ਨਗਰ ਸੁਧਾਰ ਟਰਸਟ ਬਠਿੰਡਾ ਦੀ ਲੋਕਾਂ ਦੇ ਵਿੱਚ ਜੋ ਵਿਸ਼ਵਾਸ ਉਹ ਵਧਿਆ। ਨਹੀਂ ਕੋਈ ਵੀ ਵਿਅਕਤੀ ਸਰਕਾਰੀ ਸਕੀਮਾਂ ਦੇ ਵਿੱਚ ਇਸ ਤਰ੍ਹਾਂ ਆਪਣੀ ਕਿਰਤ ਕਮਾਈ ਦਾ ਪੈਸਾ ਨਹੀਂ ਲਾਉਂਦਾ ਹੁੰਦਾ, ਕਿਉਂਕਿ ਪਹਿਲਾਂ ਦਾ ਜੋ ਤਜਰਬਾ ਦੱਸਦਾ ਹੈ ਕਿ ਜਿਹੜੇ ਅਦਾਰੇ ਹੁੰਦੇ ਆ, ਗੱਲਾਂ ਕੁਛ ਹੋਰ ਕਰਦੇ ਆ, ਜਦੋਂ ਹੱਥ 'ਚ ਪੈਸਾ ਆ ਜਾਂਦਾ ਉਦੋਂ ਹੋਰ ਗੱਲਾਂ ਕਰਦੇ ਆ, ਕਲੋਨੀ ਕੱਟ ਦਿੱਤੀ ਜਾਂਦੀ ਹੈ, 6-6 ਸਾਲ, 7-7 ਸਾਲ, 10-10 ਸਾਲ ਉੱਥੇ ਕੋਈ ਵਿਕਾਸ ਕਾਰਜ ਨਹੀਂ ਹੁੰਦਾ ਅਤੇ ਲੋਕ ਨਿਰਾਸ਼ ਹੋ ਜਾਂਦੇ ਆ। ਪਰ ਲੋਕਾਂ ਨੇ ਮੇਰੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ, ਜੋ ਲੋਕਾਂ ਨੂੰ ਬੇਨਤੀ ਕੀਤੀ ਸੀ ਵੀ ਅਸੀਂ ਭਾਈ ਤੁਹਾਨੂੰ ਪਾਰਦਰਸ਼ੀ ਢੰਗ ਨਾਲ ਪਲਾਟ ਦੇਵਾਂਗੇ। ਸੋ 3974 ਸਾਡੇ ਕੋਲੇ ਅਰਜ਼ੀਆਂ ਆਈਆਂ ਨੇ ਔਰ ਉਹਨਾਂ ਅਰਜ਼ੀਆਂ ਦੀ ਅਸੀਂ ਪੂਰੀ ਪੁਣ ਛਾਣ ਪੜਤਾਲ, ਪੈਸਿਆਂ ਦਾ ਸਾਰਾ ਸਿਸਟਮ, ਕੋਈ ਕਰੈਕਸ਼ਨ ਵਗੈਰਾ ਉਹ ਅਸੀਂ ਸਾਡੀ ਚੱਲ ਰਹੀ ਹੈ। ਔਰ 20 ਤਰੀਕ ਤੋਂ ਪਹਿਲਾਂ ਪਹਿਲਾਂ ਸਾਰੇ ਮੀਡੀਆ ਦੀ ਹਾਜ਼ਰੀ ਦੇ ਵਿੱਚ ਸਾਰੇ ਜਿਨ੍ਹਾਂ ਨੇ ਦਰਖਾਸਤਾਂ ਦਿੱਤੀਆਂ ਉਹਨਾਂ ਨੂੰ ਦੱਸ ਕੇ, ਹੋਕਾ ਦੇ ਕੇ, ਆਵਾਜ਼ ਦੇ ਕੇ, ਵਿਰੋਧੀ ਧਿਰਾਂ ਨੂੰ ਦੱਸ ਕੇ ਪਾਰਦਰਸ਼ੀ ਢੰਗ ਨਾਲ ਇਹ ਡਰਾ ਕੱਢਿਆ ਜਾਊਗਾ। ਕਿਸੇ ਵੀ ਵਿਅਕਤੀ ਨੂੰ ਮੈਂ ਚੈਲੰਜ ਕਰਦਾ ਕਿ ਇਹ ਇਮਾਨਦਾਰ ਸਰਕਾਰ ਦਾ ਚੈਲੰਜ ਹੈ ਕਿ ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਨਾ ਹੇਰਾਫੇਰੀ ਕਰਨ ਦੀ ਸੋਚੀ ਹੈ ਅਤੇ ਨਾ ਹੇਰਾਫੇਰੀ ਕਰਨ ਦੇਣੀ। ਕੁਰਸੀਆਂ ਲਾਵਾਂਗੇ। ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ, ਸਾਰਾ ਮੀਡੀਆ ਔਰ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਸਾਰੇ ਜਾਣੇ ਆਪਦਾ ਕੰਨਾਂ ਖੋਲ੍ਹ ਕੇ ਆਇਓ, ਦਿਮਾਗ ਖੋਲ੍ਹ ਕੇ ਆਇਓ। ਜਦੋਂ ਤੋਂ ਲੈ ਕੇ ਡਰਾ ਖੋਲ੍ਹਣਾ ਹੈ, ਆਪਦੇ ਸਾਰੇ ਜਾਣੇ ਭਲਾ ਮੋਬਾਇਲ ਚਲਾ ਲਿਓ।
ਅਸੀਂ ਵੀ ਉੱਥੇ ਕੈਮਰੇ ਸੱਦਾਂਗੇ, ਦੱਸਾਂਗੇ, ਇਕੱਲੇ ਇਕੱਲਾ ਡਰਾ ਅਸੀਂ ਪਾਰਦਰਸ਼ੀ ਢੰਗ ਨਾਲ ਕੱਢਾਂਗੇ। ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ। ਸਾਡੇ ਜਿਹੜੇ ਲਗਭਗ 4000 ਲੋਕਾਂ ਨੇ ਸਾਡੇ ਵਿਸ਼ਵਾਸ ਪ੍ਰਗਟ ਕੀਤਾ, ਉਹ ਸਾਡੀ ਕਮਾਈ ਹੈ। ਅਸੀਂ ਉਸ ਵਿਸ਼ਵਾਸ ਨੂੰ ਹੋਰ ਮਜ਼ਬੂਤ ਕਰਨਾ ਹੈ। ਭਾਵੇਂ ਕਿ ਇਹਦੇ ਵਿੱਚ ਸਕਸੈਸ ਸਿਰਫ 116 ਵਿਅਕਤੀ ਹੋਣੇ ਨੇ ਔਰ ਬਾਕੀਆਂ ਦੇ ਅਸੀਂ ਜਿਹੜਾ ਪੈਸੇ ਵਾਪਸ ਕਰਨੇ ਨੇ ਉਹ ਵਿਦਇਨ ਟਾਈਮ, ਇਹ ਨਹੀਂ ਖੱਜਲ ਖੁਆਰ ਨਹੀਂ ਕਰਾਂਗੇ ਵੀ ਉਹ ਬੰਦੇ ਸਾਡੇ ਦਫ਼ਤਰ ਫਿਰਦੇ ਰਹਿਣ। ਪੂਰਾ ਪ੍ਰੋਸੈਸ ਕਾਨੂੰਨੀ ਤੌਰ 'ਤੇ ਪੂਰਾ ਹੋਣ ਤੋਂ ਬਾਅਦ ਉਹਨਾਂ ਦੇ ਜਿਹੜੇ ਪੈਸੇ ਹੈ ਪਿਆਰ ਸਤਿਕਾਰ ਨਾਲ ਅਸੀਂ ਵਾਪਸ ਕਰਾਂਗੇ। ਔਰ ਨਾਲ ਹੀ ਸਾਡਾ ਜੋ ਉਸ ਕਲੋਨੀ ਦੇ ਵਿਕਾਸ ਕਾਰਜਾਂ ਦਾ ਐਸਟੀਮੇਟ ਹੈ, ਉਹਦੇ ਵਿਕਾਸ ਦੇ ਲਈ ਜੋ ਸੀਵਰੇਜ ਪੈਣਾ ਹੈ, ਜੋ ਸੜਕਾਂ ਬਣਨੀਆਂ, ਜੋ ਪਾਰਕ ਬਣਨੇ ਨੇ, ਜੋ ਖੰਭੇ ਲੱਗਣੇ ਨੇ, ਤਾਰਾਂ ਲੱਗਣੀਆਂ ਨੇ, ਪਲਾਂਟੇਸ਼ਨ ਹੋਣੀ ਹੈ, ਚਾਰ ਦੀਵਾਰੀ ਹੋਣੀ ਹੈ, ਹੋਰ ਜਿਹੜੀਆਂ ਵੀ ਸੁੱਖ ਸਹੂਲਤਾਂ ਉੱਥੇ 32 ਏਕੜ ਦੇ ਵਿੱਚ ਹੋਣੀਆਂ ਨੇ, ਉਸ ਸੰਬੰਧੀ ਸਾਡੇ ਜਿਹੜੇ ਐਸਟੀਮੇਟ ਆ ਉਹ ਪਾਸ ਹੋ ਚੁੱਕੇ ਆ। ਔਰ ਔਕਸ਼ਨ ਡਰਾ ਕੱਢਣ ਤੋਂ ਤੁਰੰਤ ਬਾਅਦ ਉੱਥੇ ਤੁਹਾਨੂੰ ਦੇਸੀ ਕਰੰਡੀ ਖੜਕਦੀ ਮਿਲੂਗੀ, ਉੱਥੇ ਤੁਹਾਨੂੰ JCB ਚੱਲਦੀਆਂ ਮਿਲਣਗੀਆਂ, ਉੱਥੇ ਵਿਕਾਸ ਕਾਰਜਾਂ ਦੀ ਹਨੇਰੀ ਤੁਹਾਨੂੰ ਦੇਖਣ ਨੂੰ ਮਿਲੂਗੀ। ਔਰ ਮੇਰੀ ਪੂਰੀ ਕੋਸ਼ਿਸ਼ ਹੈ, ਕਿਉਂਕਿ ਸਰਕਾਰ ਦਾ 1 ਸਾਲ ਤੋਂ ਉੱਪਰ ਦਾ ਸਮਾਂ ਬਾਕੀ ਹੈ, 1 ਸਾਲ ਦੇ ਵਿੱਚ ਵਿੱਚ ਉਹ ਕਲੋਨੀ ਦੀ ਤੁਹਾਨੂੰ ਵਧੀਆ ਦਿੱਖ ਤੁਹਾਨੂੰ ਦੇਖਣ ਨੂੰ ਮਿਲੂਗੀ। ਉੱਥੇ ਰਹਿਣ ਵਾਲੇ ਸਾਰੇ ਸਿਸਟਮ ਪ੍ਰਬੰਧ ਕਰਕੇ ਦੇਵਾਂਗੇ। ਪ੍ਰਾਈਵੇਟ ਕਲੋਨੀਆਂ ਦੇ ਨਾਲੇ ਮੁਕਾਬਲੇ ਦੀ ਸਾਡੀ ਉਹ ਕਲੋਨੀ ਹੋਊਗੀ ਔਰ ਕਿਸੇ ਨੂੰ ਵੀ ਇਸ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਕਿ ਉੱਥੇ ਕੋਈ ਡਿਵੈਲਪਮੈਂਟ ਨਹੀਂ ਹੋਣੀ। ਤੁਹਾਡੇ ਨਾਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਸਰਕਾਰ, ਨਗਰ ਸੁਧਾਰ ਟਰੱਸਟ ਬਠਿੰਡਾ, ਅਸੀਂ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ ਕਿ ਬਹੁਤ ਤੇਜ਼ੀ ਦੇ ਨਾਲ ਉੱਥੇ ਪਾਏਦਾਰ ਜਿਹੜੇ ਵਿਕਾਸ ਦੇ ਕੰਮ ਹੈ ਉਹ ਸਟਾਰਟ ਹੋਣਗੇ। ਜੇ ਤੁਸੀਂ ਡਿਟੇਲ ਲੈਣੀ ਹੈ, ਮੈਂ ਡਿਟੇਲ ਵੀ ਦੱਸ ਸਕਦਾ ਵੀ 108 ਗਜ ਦੇ ਵਿੱਚ ਕਿੰਨੇ ਆਏ ਆ, 143 'ਚ ਕਿੰਨੇ ਆਏ ਆ, 191 'ਚ ਕਿੰਨੇ ਆਏ, 239 ਗਜ 'ਚ ਕਿੰਨੇ ਆਏ ਆ, 299 ਗਜ 'ਚ ਕਿੰਨੇ ਆ ਅਤੇ 418 ਗਜ ਦੇ ਵਿੱਚ ਕਿੰਨੇ ਆ। ਇਹ ਸਾਰੀ ਜਾਣਕਾਰੀ ਮੇਰੇ ਕੋਲ ਹੈ ਔਰ 20 ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡੀ ਹਾਜ਼ਰੀ ਦੇ ਵਿੱਚ ਇਹ ਡਰਾ ਕੱਢੇ ਜਾਣਗੇ। ਔਰ ਨਾਲ ਹੀ ਦੂਸਰਾ ਜਿਹੜਾ ਬਲੂ ਫੌਕਸ ਦਾ ਪ੍ਰੋਜੈਕਟ ਹੈ, ਜਿਹੜਾ ਕਿ 20-25 ਸਾਲਾਂ ਤੋਂ ਲਟਕਦਾ ਆ ਰਿਹਾ, ਉਸ ਦੀ ਗੁਰੂ ਦੀ ਕਿਰਪਾ ਦੇ ਨਾਲ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਅਗਵਾਈ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ, ਸਾਡੇ ਲੋਕਲ ਬਾਡੀ ਡਿਪਾਰਟਮੈਂਟ ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰਾ ਸਾਡਾ ਜਿਹੜਾ ਪ੍ਰੋਜੈਕਟ ਹੈ ਉਸ ਦੀ ਸਾਰੀ ਕਾਰਵਾਈ ਮੁਕੰਮਲ ਹੋ ਚੁੱਕੀ ਹੈ। ਉਸ ਦੇ ਵਿੱਚ ਜਿਹੜੇ ਹੈਗੇ ਆ 26 ਸ਼ੋਅਰੂਮ ਨੇ 20 ਬਾਈ 80 ਦੇ, ਉਹ ਵੀ ਬਿਲਕੁਲ ਸਾਡੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਪਾਰਦਰਸ਼ੀ ਢੰਗ ਦੇ ਨਾਲ ਜਿਹੜੇ ਵੀ ਸ਼ਹਿਰ ਦੇ ਲੋਕ, ਜਿਹੜੇ ਵੀ ਸ਼ਹਿਰ ਦੇ ਵਪਾਰੀ, ਜਿਹੜੇ ਵੀ ਕੋਈ ਵੀ ਵਿਅਕਤੀ ਉਹਨਾਂ ਜਿਹੜੇ ਸ਼ੋਅਰੂਮਾਂ ਨੂੰ ਲੈਣਾ ਚਾਹੁੰਦਾ, ਖਰੀਦਣਾ ਚਾਹੁੰਦਾ, ਤਾਂ ਉਹ ਵੀ ਅਸੀਂ ਬਕਾਇਦਾ ਪ੍ਰਚਾਰ ਕਰਕੇ, ਦੱਸ ਕੇ, ਬੋਰਡ ਲਾ ਕੇ, ਫਲੈਕਸ ਲਾ ਕੇ, ਅਖਬਾਰਾਂ ਦੇ ਵਿੱਚ ਸੂਚਨਾ ਦੇ ਕੇ ਅਸੀਂ ਉਸ ਦੀ ਔਕਸ਼ਨ ਕਰਾਂਗੇ। ਸਾਰਿਆਂ ਨੂੰ ਪੂਰਨ ਅਧਿਕਾਰ ਹੈ ਕਿ ਉਹ ਔਕਸ਼ਨ ਦੇ ਵਿੱਚ ਪਾਰਟੀਸਪੇਟ ਕਰਕੇ ਜੋ ਪੰਜਾਬ ਸਰਕਾਰ ਦੇ ਨਿਯਮ ਔਰ ਕਾਨੂੰਨ ਨੇ, ਉਹਨਾਂ ਦੇ ਵਿੱਚ ਉਹ ਸ਼ੋਅਰੂਮ ਖਰੀਦਣ ਦਾ ਜਿਹੜਾ ਮੌਕਾ ਉਹ ਹਾਸਲ ਕਰ ਸਕਦਾ ਹੈ। ਔਰ ਉੱਥੇ 1 ਏਕੜ ਦੀ ਚੰਕ ਸਾਈਟ ਹੈ, ਉਸ ਦੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰਿਆਂ ਨੂੰ ਦੱਸ ਕੇ, ਪ੍ਰਚਾਰ ਕਰਕੇ ਉਸ ਦੀ ਵੀ ਔਕਸ਼ਨ ਲਾਵਾਂਗੇ ਤੇ ਉਹ ਵੀ ਬਹੁਤ ਸੋਹਣਾ ਸਾਡਾ ਪ੍ਰੋਜੈਕਟ ਡਿਜ਼ਾਈਨ ਹੋਇਆ। ਔਰ ਜਿਵੇਂ ਗੁਰੂ ਦੀ ਕਿਰਪਾ ਦੇ ਨਾਲ ਆਪਣੇ ਸ਼ਹੀਦ ਕਰਤਾਰ ਸਿੰਘ ਸਰਾਭਾ ਰਿੰਗ ਰੋਡ ਤੇ ਸ਼ਹਿਰ ਦੀ ਸੁੰਦਰਤਾ ਦੇ ਵਿੱਚ ਵਾਧਾ ਕਰਦੀ ਹੈ, ਉਵੇਂ ਹੀ ਇਹ ਬਲੂ ਫੋਕਸ ਦਾ 4 ਏਕੜ ਵਾਲਾ ਜਿਹੜਾ ਪ੍ਰੋਜੈਕਟ ਹੈ, ਇਹ ਵੀ ਸਰਦਾਰ ਭਗਵੰਤ ਸਿੰਘ ਮਾਨ, ਸੂਬੇ ਦੇ ਮੁੱਖ ਮੰਤਰੀ, ਉਹਨਾਂ ਦਾ ਸ਼ਹਿਰ ਬਠਿੰਡਾ ਨੂੰ ਇੱਕ ਤੋਹਫਾ ਹੋਵੇਗਾ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਯਾਦ ਦਿਵਾਉਂਦਾ ਰਹੂਗਾ ਕਿ 2022 ਤੋਂ 2027 ਤੱਕ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਉਸ ਸਮੇਂ ਸ਼ਹਿਰ ਦੇ ਸੁੰਦਰੀਕਰਨ ਦਾ ਇਹ ਪ੍ਰੋਜੈਕਟ ਪਾਸ ਹੋਇਆ ਸੀ। ਔਰ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਇਸ ਪ੍ਰੋਜੈਕਟ ਤੇ ਕੋਈ ਕੰਮ ਨਹੀਂ ਕੀਤਾ, ਇਸ ਪ੍ਰੋਜੈਕਟ ਤੇ ਸਿਆਸਤ ਕੀਤੀ, ਇਸ ਪ੍ਰੋਜੈਕਟ ਦੇ ਨਾਲ ਮੈਂ ਸਮਝਦਾ ਵੀ ਜਿਹੜਾ ਇਹਦਾ ਪੈਸਾ ਸੀ ਉਸ ਦਾ ਮਿਸਯੂਜ਼ ਹੋਇਆ ਉਸ ਸਮੇਂ, ਪਰ ਅਸੀਂ ਮਿਹਨਤ ਕਰਕੇ, ਸਾਰੀ ਇਸ ਦੀ ਪਲੈਨਿੰਗ ਕਰਕੇ ਇਸ ਪ੍ਰੋਜੈਕਟ ਨੂੰ ਮੁੜ ਸ਼ਹਿਰ ਦੀ ਝੋਲੀ ਪਾਉਣ ਜਾ ਰਹੇ ਹਾਂ। ਔਰ ਜਿਹੜਾ ਬਲੂ ਫੋਕਸ ਦਾ ਪ੍ਰੋਜੈਕਟ ਕਿਸੇ ਸਮੇਂ ਸ਼ਹਿਰ ਦੀ ਸੁੰਦਰਤਾ ਦੇ ਵਿੱਚ ਵਾਧਾ ਕਰਦਾ ਸੀ, ਕਿਉਂਕਿ ਇਹ ਬਹੁਤ ਹੀ ਵਧੀਆ ਪ੍ਰਾਈਮ ਲੋਕੇਸ਼ਨ ਹੈ ਸ਼ਹਿਰ ਬਠਿੰਡਾ ਦੀ। ਇਹਦੇ ਮਗਰਲੇ ਪਾਸੇ ਰੋਜ਼ ਗਾਰਡਨ, ਜੋਗਰ ਪਾਰਕ, ਝੀਲਾਂ, ਥਰਮਲ ਕਲੋਨੀ, ਘਨੱਈਆ ਚੌਂਕ, ਮੇਨ ਥਾਂ ਸਾਡੇ ਸ਼ਹਿਰ ਬਠਿੰਡੇ ਦਾ। ਔਰ ਇਸ ਦੇ ਕੋਲ ਦੀ ਸਾਹਮਣੇ ਦੀ ਡੇਲੀ ਘੱਟੋ ਘੱਟ ਲੱਖਾਂ ਲੋਕ ਸਾਰੇ ਪੰਜਾਬ ਦੇ ਔਰ ਦੂਸਰਿਆਂ ਸਟੇਟਾਂ ਦੇ ਲੋਕ ਇੱਥੋਂ ਦੀ ਲੰਘਦੇ ਆ। ਔਰ ਜਦੋਂ ਉੱਥੇ ਸੋਹਣਾ ਪਲਾਜ਼ਾ ਬਣਿਆ ਹੋਇਆ ਤੇ ਉੱਥੇ ਸੋਹਣੀ ਬਿਲਡਿੰਗ ਹੋਈ ਹੈ ਤੇ ਸੁੰਦਰ, ਤਾਂ ਉਹ ਸ਼ਹਿਰ ਦੀ ਸੁੰਦਰਤਾ ਦੇ ਵਿੱਚ ਵਾਧਾ ਕਰੂਗੀ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਇਹ ਪ੍ਰੋਜੈਕਟ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਇਹ ਪ੍ਰੋਜੈਕਟ ਆਮ ਆਦਮੀ ਪਾਰਟੀ ਨੇ ਬੜੀ ਮਿਹਨਤ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ, ਬੜੀ ਦੂਰਦਰਸ਼ੀ ਦੇ ਨਾਲ ਇਹ ਪ੍ਰੋਜੈਕਟ ਅਸੀਂ ਪੂਰਾ ਕਰਕੇ ਸ਼ਹਿਰ ਦੇ ਲੋਕਾਂ ਦੀ ਝੋਲੀ ਦੇ ਵਿੱਚ ਪਾਉਣ ਜਾ ਰਹੇ ਹਾਂ। ਪਹਿਲੀਆਂ ਪਾਰਟੀਆਂ ਵਾਂਗੂ ਨਹੀਂ ਵੀ ਇਹ ਪਲਾਟ ਚੇਅਰਮੈਨ ਨੇ ਲੈ ਲਿਆ, ਇਹ ਜਿਹੜਾ ਫਲੈਟ ਆ ਉਹ ਚੇਅਰਮੈਨ ਨੇ ਲੈ ਲਿਆ, ਇਹ SCO chairman ਨੇ ਲੈ ਲਿਆ। ਇਹ ਸਾਰੇ ਦੇ ਸਾਰੇ ਜਿਹੜੇ ਸ਼ੋਅਰੂਮ ਹੈ, SCO ਹੈ, ਪਲਾਟ ਹੈ, ਇਹ ਆਮ ਲੋਕਾਂ ਦੇ ਲਈ ਹੈ। ਮੈਂ ਸਮੁੱਚੀ ਪ੍ਰੈਸ ਦੇ ਸਾਹਮਣੇ ਮੈਂ ਆਪਣਾ ਪਲਾਟ ਅਪਲਾਈ ਵੀ ਨਹੀਂ ਕੀਤਾ। ਨਹੀਂ ਹੁੰਦਾ ਬੰਦਾ ਚੇਅਰਮੈਨ ਆਪਦਾ ਪਲਾਟ, ਮੈਂ ਨਾ ਆਪ ਕੀਤਾ, ਨਾ ਮੇਰੇ ਰਿਸ਼ਤੇਦਾਰ ਨੇ ਕੀਤਾ, ਨਾ ਉੱਥੇ ਪਲਾਟ ਲੈਣਾ ਔਰ ਨਾ ਹੀ ਜੋ ਸ਼ੋਅਰੂਮ ਨੇ, ਨਾ ਉੱਥੇ ਸ਼ੋਅਰੂਮ ਲੈਣਾ, ਨਾ ਸੋਚ ਹੈ, ਨਾ ਅਪਲਾਈ ਕਰਨਾ, ਕਿਉਂਕਿ ਪਿਛਲੀਆਂ ਪਾਰਟੀਆਂ ਦੇ ਵਿੱਚ, ਪਿਛਲੀਆਂ ਸਰਕਾਰਾਂ ਦੇ ਵਿੱਚ ਤੇਰ ਮੇਰ ਹੁੰਦੀ ਰਹੀ ਹੈ, ਲੋਕਾਂ ਦਾ ਵਿਸ਼ਵਾਸ ਟੁੱਟਦਾ ਰਿਹਾ। ਲੋਕਾਂ ਨੂੰ ਇਸ ਗੱਲ ਦਾ, ਮੇਰੇ ਨਾਲ ਵੀ ਗੱਲਾਂ ਕਰਦੇ ਨੇ ਕਿ ਭੱਲਾ ਸਾਹਿਬ, ਪਲਾਟ ਤਾਂ ਤੁਹਾਡੇ ਆਪਦੇ ਬੰਦੇ ਕੱਢ ਲੈਣਗੇ, ਸ਼ੋਅਰੂਮ ਤਾਂ ਤੁਹਾਡੇ ਆਪਦੇ ਬੰਦੇ ਲੈ ਲੈਣਗੇ, ਤੁਸੀਂ ਐਂ ਕਰ ਲਓ। ਨੋ, ਬਿਲਕੁਲ ਜੋ ਕੰਮ ਹੋਊਗਾ ਲੋਕਾਂ ਦੇ ਲਈ ਹੋਊਗਾ, ਕਿਉਂਕਿ ਸੂਬੇ ਦੇ ਲੋਕਾਂ ਨੇ, ਆਮ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਸ ਕਰਕੇ ਵੋਟਾਂ ਪਾਈਆਂ ਸੀ ਕਿ ਆਮ ਆਦਮੀ ਪਾਰਟੀ ਬਦਲਾਅ ਦੀ ਸਿਆਸਤ ਕਰਨਾ ਚਾਹੁੰਦੀ ਆ ਤੇ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ, ਸਬੂਤ ਦੇ ਰਹੇ ਹਾਂ ਵੀ ਇਹ ਜੋ ਤੁਹਾਡੀ ਸ਼ਹੀਦ ਭਗਤ ਸਿੰਘ ਜਿਹੜੀ ਹੈਗੀ ਆ ਕਲੋਨੀ ਆ, ਇਹ ਬਦਲਾਅ ਤੁਹਾਡੇ ਸਾਹਮਣੇ ਹੈ। ਬਲੂ ਫੋਕਸ ਦਾ ਪ੍ਰੋਜੈਕਟ ਬਦਲਾਅ ਤੁਹਾਡੇ ਸਾਹਮਣੇ ਆ, ਸਰਕਾਰੀ ਪੈਟਰੋਲ ਪੰਪ ਬਦਲਾਅ ਤੁਹਾਡੇ ਸਾਹਮਣੇ ਆ, ਸ਼ਹੀਦ ਕਰਤਾਰ ਸਿੰਘ ਸਰਾਭਾ ਸੈਰਗਾਹ ਬਦਲਾਅ ਤੁਹਾਡੇ ਸਾਹਮਣੇ ਆ, ਰਿੰਗ ਰੋਡ ਜਿਹੜੀ 20 ਸਾਲ ਚੱਲੀ ਨਹੀਂ, ਉਹ ਚਲਾ ਕੇ ਦਿਖਾਈ ਆ ਨਗਰ ਸੁਧਾਰ ਟਰਸਟ ਨੇ ਬਠਿੰਡਾ ਨੇ, ਉਸ 'ਤੇ ਲਾਈਟਾਂ ਲੱਗੀਆਂ, ਉਸ ਨੂੰ ਚਾਲੂ ਕਰਨਾ, ਇਹ ਬਦਲਾਅ ਤੁਹਾਡੇ ਸਾਹਮਣੇ ਆ। ਮੈਂ ਵਿਰੋਧੀ ਧਿਰਾਂ ਨੂੰ ਸਵਾਲ ਕਰਦਾ, ਕਰੋ ਇਸ 'ਤੇ ਸਾਡੇ ਨਾਲ ਜੋ ਸਵਾਲ ਕਰਨਾ। ਊਲ ਜਲੂਲ ਗੱਲਾਂ ਕਰਨੀਆਂ ਬੰਦ ਕਰਨ। ਜੇ ਕਿਸੇ ਨੇ ਇਹਨਾਂ ਪ੍ਰੋਜੈਕਟਾਂ 'ਤੇ ਕਿਸੇ ਤਰ੍ਹਾਂ ਦੀ ਗੱਲ ਕਰਨੀ ਆ, ਮੈਂ ਬਾਂਹ ਖੜ੍ਹੀ ਕਰਕੇ ਕਹਿੰਦਾ, ਆਓ ਸਾਡੇ ਨਾਲ ਇਹਨਾਂ ਪ੍ਰੋਜੈਕਟਾਂ 'ਤੇ ਬਹਿਸ ਕਰੋ। ਇਹ ਪ੍ਰੋਜੈਕਟ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਇਹ ਪ੍ਰੋਜੈਕਟ ਸਾਡੇ ਲੋਕਲ ਬੋਡੀ ਡਿਪਾਰਟਮੈਂਟ ਨੇ, ਇਹ ਪ੍ਰੋਜੈਕਟ ਨਗਰ ਸੁਧਾਰ ਟਰਸਟ ਬਠਿੰਡਾ ਨੇ ਸ਼ਹਿਰ ਬਠਿੰਡਾ ਦੀ ਝੋਲੀ ਦੇ ਵਿੱਚ ਸਫਲਤਾਪੂਰਵਕ ਪਾ ਕੇ ਅਸੀਂ ਬਾਂਹ ਖੜ੍ਹੀ ਕਰਕੇ ਕਹਿੰਦੇ ਹਾਂ ਕਿ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਕਿਸੇ ਵੀ ਵਿਰੋਧੀ ਧਿਰ ਦੇ ਬੰਦੇ ਨੇ, ਕਿਸੇ ਵੀ ਸਤਿਕਾਰਯੋਗ ਸੱਜਣ ਨੇ ਸਾਡੇ ਨਾਲ ਕੋਈ ਗੱਲਬਾਤ ਕਰਨੀ ਹੈ, ਕੋਈ ਸ਼ੰਕਾ, ਸਵਾਲ ਕਰਨਾ, ਜਦੋਂ ਮਰਜ਼ੀ ਉਹ ਕਰ ਸਕਦੇ ਆ। ਮਿਹਰਬਾਨੀ।
ਜਿਹੜੇ ਡਰਾ ਕੱਢੇ ਜਾਣਗੇ, ਕਿਹੜੇ ਢੰਗ ਨਾਲ ਕੱਢੇ ਜਾਣਗੇ?